ਹਾਂ ਬਈ, ਗੁੱਡ ਮਾਰਨਿੰਗ ਬੱਚਿਓ। ਤੇ ਤੁਸੀਂ 8ਵੀਂ ਚੋਂ ਵਧੀਆ ਵਧੀਆ ਨੰਬਰ ਲੈ ਕੇ ਪਾਸ ਹੋ ਗਏ ਹੋ ਤੇ 9ਵੀਂ ਚ ਆ ਗਏ ਹੋ। ਤੁਹਾਡਾ ਸਵਾਗਤ ਆ 9ਵੀਂ ਜਮਾਤ ਦੇ ਵਿੱਚ। ਤੇ ਹੁਣ ਆਪਾਂ ਕੰਪਿਊਟਰ ਸਾਇੰਸ ਵਿਸ਼ੇ ਦੀ ਇਹ ਤੁਹਾਡੀ ਪੁਸਤਕ ਆ ਨਵੀਂ, ਜਿਹੜੀ ਤੁਹਾਨੂੰ ਲੱਗਣੀ ਆ, ਤੇ ਸਿਲੇਬਸ ਪਿਛਲੇ ਸਾਲ ਵਾਲਾ ਹੀ ਆ। ਉਹਦੇ ਵਿੱਚ ਤੁਹਾਨੂੰ 8 ਪਾਠ ਮਿਲਣੇ ਆ। ਪੂਰੀ ਕਿਤਾਬ ਦੇ ਵਿੱਚ 8 ਪਾਠ ਨੇ। ਤੇ ਸਭ ਤੋਂ ਪਹਿਲਾ ਜਿਹੜਾ ਪਾਠ ਹੈ, ਉਹ ਹੈਗਾ ਨੈਟਵਰਕਿੰਗ। ਮੈਂ ਲਿਖਿਆ ਵੀ ਹੋਇਆ ਨੈਟਵਰਕਿੰਗ। ਇਹ ਤੁਹਾਨੂੰ 8ਵੀਂ ਦੇ ਵਿੱਚ ਨਹੀਂ ਸੀਗਾ, 9ਵੀਂ 'ਚ ਤੁਹਾਡਾ ਪਾਠ ਆ। ਸੋ ਆਪਾਂ ਜਦੋਂ ਇਹਦੇ ਉਦੇਸ਼ ਦੇਖਦੇ ਆ, ਨਾਲ ਦੀ ਨਾਲ ਤੁਸੀਂ ਆਪਣੀਆਂ ਕਿਤਾਬਾਂ ਖੋਲ੍ਹ ਲਓ, ਕਿਤਾਬਾਂ ਖੋਲ੍ਹ ਲਓ। ਆਨਲਾਈਨ ਬੱਚੇ ਜਿਹੜੇ ਬੈਠੇ ਆ, ਉਹ ਵੀ ਆਪਣੀ ਕਿਤਾਬ ਨਾਲ ਰੱਖੋ। ਪਹਿਲਾ ਨੈਟਵਰਕ ਕੀ ਆ, ਦੂਜਾ ਨੈਟਵਰਕ ਦੀ ਜ਼ਰੂਰਤ, ਨੈਟਵਰਕ ਦੇ ਲਾਭ ਹਾਨੀਆਂ, ਕੰਪਿਊਟਰ ਨੈਟਵਰਕ ਦੇ ਭਾਗ, ਨੈਟਵਰਕ ਦੀਆਂ ਕਿਸਮਾਂ, ਨੈਟਵਰਕ ਟੋਪੋਲੋਜੀ ਤੇ ਡਾਟਾ ਸੰਚਾਰ। ਇਹ 7 ਟੌਪਿਕ ਜਿਹੜੇ ਨੇ, ਉਹ ਆਪਾਂ ਨੇ ਪਹਿਲੇ ਪਾਠ ਦੇ ਵਿੱਚ ਪੜ੍ਹਨੇ ਆ। ਠੀਕ ਆ ਬੱਚਿਓ? ਤੇ ਲਓ ਫਿਰ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਆ ਨੈਟਵਰਕਿੰਗ। ਨੈਟਵਰਕਿੰਗ ਕੀ ਹੁੰਦੀ ਆ, ਇਹਦੇ ਬਾਰੇ ਆਪਾਂ ਗੱਲ ਕਰਨੀ ਆ। ਸੋ ਜਦੋਂ ਆਪਾਂ ਸ਼ੁਰੂ ਕਰਦੇ ਆ ਇਹ ਗੱਲ ਵੀ ਤੁਸੀਂ ਕੰਪਿਊਟਰ ਦੇਖਿਆ ਸਾਰਿਆਂ ਨੇ, ਲੈਬ 'ਚ ਪਏ ਆ, ਉਹਨਾਂ ਲੈਬ 'ਚ ਪਏ ਕੰਪਿਊਟਰਾਂ ਦੀ ਨੈਟਵਰਕਿੰਗ ਹੋਈ ਹੋਈ ਆ। ਤੁਸੀਂ ਸਾਰਿਆਂ ਨੇ ਕੰਪਿਊਟਰ ਲੈਬ ਦੇਖੀ ਆ? ਹਾਂਜੀ। ਬਸ ਉੱਥੇ ਨੈਟਵਰਕਿੰਗ ਹੋਈ ਹੋਈ ਆ। ਉਹ ਨੈਟਵਰਕਿੰਗ ਹੁੰਦੀ ਕਿਵੇਂ ਆ? ਪਹਿਲਾਂ ਤਾਂ ਆਪਾਂ ਇਹ ਦੇਖਿਆ ਵੀ ਤੁਸੀਂ ਕੰਪਿਊਟਰ ਦੇਖਿਆ ਸਾਰਿਆਂ ਨੇ ਵੀ ਕੰਪਿਊਟਰ ਪਿਆ ਵਾ, ਨਾਲ CPU ਪਿਆ ਵਾ, ਕੀਬੋਰਡ ਹੈ, ਮਾਊਸ ਹੋ ਗਿਆ ਸਾਡਾ, ਠੀਕ ਹੈ। ਇਹ ਜੇ ਤੁਹਾਡੇ ਕੋਲੇ ਘਰੇ ਪਿਆ ਵਾ ਤਾਂ ਇਹਨੂੰ ਕਹਿੰਦੇ ਨੇ ਸਟੈਂਡ ਅਲੋਨ ਕੰਪਿਊਟਰ, ਕੱਲਾ ਹੀ ਕੰਪਿਊਟਰ ਆ ਜਿਹੜਾ ਕਿਸੇ ਨਾਲ ਨਹੀਂ ਜੁੜਿਆ ਹੋਇਆ। ਪਰ ਜਦੋਂ ਅਸੀਂ ਲੈਬ 'ਚ ਆ ਜਾਂਦੇ ਹਾਂ, ਕੰਪਿਊਟਰ ਲੈਬ 'ਚ, ਤਾਂ ਉਹਦੇ ਵਿੱਚ ਸਾਰੇ ਕੰਪਿਊਟਰ ਆਪਸ ਦੇ ਵਿੱਚ ਜੁੜੇ ਹੁੰਦੇ ਨੇ। ਹੁਣ ਮੰਨ ਲਓ ਆਪਾਂ ਨੇ ਬੱਚੇ ਖੜਾ ਲਏ ਚਾਰ, ਇੱਕ ਬੱਚਾ ਇੱਥੇ ਖੜਾ, ਦੂਜਾ ਇੱਥੇ, ਤੀਜਾ ਇੱਥੇ, ਚੌਥਾ ਕਿਤੇ ਹੋਰ ਖੜਾ ਮੰਨ ਲਓ, ਤਾਂ ਉਹ ਅਲੱਗ-ਅਲੱਗ ਨੇ। ਜਦੋਂ ਅਸੀਂ ਉਹਨਾਂ ਦੇ ਹੱਥ ਫੜਾ ਕੇ ਖੜਾਤੇ ਆਏ, ਦੋਨਾਂ ਦੇ ਹੱਥ, ਸਾਰਿਆਂ ਦੇ, ਚਾਰੇ ਬੱਚਿਆਂ ਦੇ ਹੱਥ ਆਪਸ 'ਚ ਫੜਾਤੇ ਆਏ, ਤਾਂ ਉਹ ਇੱਕ ਦੂਜੇ ਨਾਲ ਜੁੜ ਗਏ, ਜੁੜ ਗਏ ਨਾ? ਤਾਂ ਇਹਦਾ ਮਤਲਬ ਇਹ ਆ ਵੀ ਉਹ ਇੱਕ ਦੂਸਰੇ ਨਾਲ ਗੱਲਬਾਤ ਸ਼ੇਅਰ ਕਰ ਸਕਦੇ ਆ, ਕੋਈ ਕੰਨ 'ਚ ਗੱਲ ਕਰ ਸਕਦਾ ਵਾ। ਆਈਂ ਕੰਪਿਊਟਰ ਹੁੰਦੇ ਨੇ। ਜਦੋਂ ਉਹ ਕਿਸੇ ਨਾ ਕਿਸੇ ਮਾਧਿਅਮ ਨਾਲ ਜੁੜ ਜਾਂਦੇ ਨੇ, ਕਿਸੇ ਨਾ ਕਿਸੇ ਮਾਧਿਅਮ ਨਾਲ ਜੁੜ ਜਾਂਦੇ ਨੇ। ਮਾਧਿਅਮ ਕਿਹੜਾ ਹੋ ਸਕਦਾ? ਤਾਰ ਹੋ ਸਕਦੀ ਆ ਜਾਂ ਬਿਨਾਂ ਤਾਰ ਤੋਂ ਹੋ ਸਕਦੇ ਨੇ। ਦੋ ਹੀ ਮਾਧਿਅਮ ਹੋ ਸਕਦੇ ਨੇ, ਜਾਂ ਤਾਂ ਤਾਰ ਨਾਲ ਜੁੜਨਗੇ ਜਾਂ ਬਿਨਾਂ ਤਾਰ ਤੋਂ। ਸੋ ਤਾਰ ਨਾਲ ਜਾਂ ਬਿਨਾਂ ਤਾਰ ਤੋਂ ਜੁੜੇ ਹੋਏ ਕੰਪਿਊਟਰ ਜਿਹੜੇ ਨੇ, ਉੱਥੇ ਆਪਾਂ ਕਹਿ ਦਿੰਦੇ ਆ ਵੀ ਇਹ ਇੱਕ ਨੈਟਵਰਕ ਬਣ ਕੇ ਆਇਆ, ਇਹਨਾਂ 'ਚ ਨੈਟਵਰਕਿੰਗ ਹੋ ਗਈ ਆ। ਹੁਣ ਸਾਡੇ ਕੋਲੇ ਕੰਪਿਊਟਰ ਲੈਬ ਜਦੋਂ ਅਸੀਂ ਦੇਖਦੇ ਆ ਤਾਂ ਕੰਪਿਊਟਰ ਲੈਬ ਦੇ ਵਿੱਚ ਸਾਡੇ ਕੰਪਿਊਟਰ ਮੰਨ ਲਓ ਪਏ ਜਿਵੇਂ ਮਰਜ਼ੀ ਹੋ ਸਕਦੇ ਆ, ਇਹ ਕੋਈ ਚੱਕਰ ਨਹੀਂ ਹੈਗਾ, ਐਂ ਇੱਕ ਦੂਜੇ ਨਾਲ ਜੁੜੇ ਹੋਏ ਨੇ।
ਐਂ ਜੁੜੇ ਹੋਏ ਨੇ। ਤਾਂ ਇਹ ਸਾਰੇ ਕੰਪਿਊਟਰ ਜਦੋਂ ਇੱਕ ਦੂਜੇ ਨਾਲ ਜੁੜ ਜਾਂਦੇ ਨੇ ਕਿਸੇ ਮਾਧਿਅਮ ਰਾਹੀਂ, ਤਾਂ ਉੱਥੇ ਆਪਾਂ ਕਹਿ ਦਿੰਦੇ ਵੀ ਇਹ ਨੈਟਵਰਕਿੰਗ ਹੋ ਗਈ, ਇਹ ਇੱਕ ਨੈਟਵਰਕ ਬਣ ਗਿਆ। ਠੀਕ ਹੈ, ਗੱਲ ਹੋ ਗਈ ਕਲੀਅਰ? ਹੁਣ ਜਿਹੜਾ ਕੰਪਿਊਟਰ, ਯਾਦ ਰੱਖਣੀ ਹੈ ਗੱਲ, ਜਿਹੜਾ ਕੰਪਿਊਟਰ ਨੈਟਵਰਕ ਦੇ ਵਿੱਚ ਜੁੜ ਗਿਆ ਤਾਂ ਉਹਨੂੰ ਅਸੀਂ ਕੀ ਕਹਾਂਗੇ? ਕਲਾਇੰਟ। ਕੀ ਕਹਾਂਗੇ? ਕਲਾਇੰਟ। ਕਲਾਇੰਟ ਕਹਾਂਗੇ। ਨੈਟਵਰਕਿੰਗ ਦੀ ਭਾਸ਼ਾ ਦੇ ਵਿੱਚ ਕੰਪਿਊਟਰ ਨੂੰ ਕਲਾਇੰਟ ਕਿਹਾ ਜਾਂਦਾ ਵਾ। ਹੁਣ ਇੱਥੇ ਤੱਕ ਗੱਲ ਪਤਾ ਲੱਗ ਗਈ ਸਾਰਿਆਂ ਨੂੰ? ਤੇ ਹੁਣ ਆਪਾਂ ਦੇਖਦੇ ਹਾਂ ਵੀ ਨੈਟਵਰਕ ਕੀ ਲਿਖਿਆ। ਕਹਿੰਦਾ ਇੱਕ ਨੈਟਵਰਕ ਦੋ ਜਾਂ ਵਧੇਰੇ ਕੰਪਿਊਟਰਾਂ ਦਾ ਸਮੂਹ ਹੁੰਦਾ ਹੈ ਜੋ ਸਰੋਤਾਂ ਜਿਵੇਂ ਕਿ ਪ੍ਰਿੰਟਰ, ਫਾਈਲਾਂ ਆਦਿ ਨੂੰ ਸ਼ੇਅਰ ਕਰਨ ਲਈ ਆਪਸ ਵਿੱਚ ਜੁੜੇ ਹੁੰਦੇ ਹਨ। ਦੇਖੋ, ਗੱਲ ਕਲੀਅਰ ਹੋ ਗਈ ਨਾ? ਆਪਸ ਦੇ ਵਿੱਚ ਜੁੜੇ ਹੁੰਦੇ ਨੇ ਤੇ ਕੋਈ ਨਾ ਕੋਈ ਇਨਫੋਰਮੇਸ਼ਨ ਜਾਂ ਜਾਣਕਾਰੀ ਇੱਕ ਦੂਸਰੇ ਨੂੰ ਸ਼ੇਅਰ ਕਰ ਰਹੇ ਨੇ। ਇੱਕ ਨੈਟਵਰਕ ਦੇ ਅੰਦਰ ਵੱਖ-ਵੱਖ ਯੂਜ਼ਰ ਆਪਸ ਵਿੱਚ ਸੰਚਾਰ ਕਰਨ ਯੋਗ ਵੀ ਹੁੰਦੇ ਹਨ। ਨੈਟਵਰਕ ਦੇ ਕੰਪਿਊਟਰ ਆਪਸ ਵਿੱਚ ਕਿਸੇ ਸੰਚਾਰ ਮਾਧਿਅਮ ਜਿਵੇਂ ਕੇਬਲ, ਦੇਖੋ ਆ ਗਈ ਗੱਲ, ਕੇਬਲ, ਟੈਲੀਫੋਨ ਲਾਈਨਾਂ, ਰੇਡੀਓ ਤਰੰਗਾਂ, ਉਪਗ੍ਰਹਿ, ਇਨਫਰਾਰੈੱਡ ਲਾਈਟ ਬੀਮ ਆਦਿ ਰਾਹੀਂ ਜੁੜੇ ਹੋ ਸਕਦੇ ਨੇ। ਠੀਕ ਹੈ ਜੀ। ਹੁਣ ਜਿਹੜਾ ਆਪਣੀ ਲੈਬ 'ਚ ਪਿਆ ਕੰਪਿਊਟਰ, ਉਹ ਸਾਰੇ ਤਾਰ ਦੇ ਮਾਧਿਅਮ ਰਾਹੀਂ ਜੁੜੇ ਹੋਏ ਨੇ। ਸਾਡੇ ਅੰਦਰ ਨੈਟਵਰਕਿੰਗ ਹੋਈ ਹੋਈ ਆ, ਉਹ ਨੈਟਵਰਕਿੰਗ ਦੇ ਮਾਧਿਅਮ ਰਾਹੀਂ ਸਾਡੇ ਕੰਪਿਊਟਰ ਆਪਸ ਦੇ ਵਿੱਚ ਡਾਟਾ ਸ਼ੇਅਰ ਕਰ ਰਹੇ ਨੇ, ਜੁੜੇ ਹੋਏ ਨੇ। ਹੁਣ ਦੇਖੋ, ਆਹ ਤੁਹਾਡੇ ਕੋਲੇ ਪਿਕਚਰ ਬਣਾ ਕੇ ਦਿਖਾਈ ਹੋਈ ਆ ਕੰਪਿਊਟਰ ਨੈਟਵਰਕ ਦੀ, ਆਈਂ ਜਿਵੇਂ ਮੈਂ ਬਣਾਈ ਆ। ਆਹ ਦੇਖੋ, ਇਦਾਂ ਬਣੀ ਹੋਈ ਆ। ਇਹਦੇ ਵਿੱਚ ਸਰਵਰ ਕੰਪਿਊਟਰ ਪਿਆ ਵਾ ਤੇ ਉਹਦੇ ਨਾਲ ਤੁਹਾਡੇ ਡਿਵਾਈਸ ਜਿਹੜੇ ਨੇ ਉਹ ਜੁੜੇ ਹੋਏ ਨੇ, ਜਿਵੇਂ ਪ੍ਰਿੰਟਰ ਜੁੜ ਗਿਆ, ਮੋਡਮ ਜੁੜਿਆ ਹੋਇਆ ਜੇ ਨੈਟ ਚਲਾਉਣਾ ਵਾ। ਇਹਦੇ ਬਾਰੇ ਵੀ ਆਪਾਂ ਅੱਗੇ ਪੜਾਂਗੇ। ਕਲਾਇੰਟ ਆ ਗਿਆ ਸਾਡੇ, ਦੇਖੋ ਇਹਨਾਂ ਨੂੰ ਕਲਾਇੰਟ ਲਿਖਿਆ ਹੋਇਆ, ਦੇਖੋ ਕੰਪਿਊਟਰ ਨਹੀਂ ਲਿਖਿਆ, ਕਲਾਇੰਟ ਲਿਖਿਆ ਹੋਇਆ। ਪਤਾ ਲੱਗ ਗਈ ਗੱਲ? ਗੱਲ ਕੀਤੀ ਸੀਗੀ ਵੀ ਜਦੋਂ ਕੱਲਾ ਕੰਪਿਊਟਰ ਪਿਆ ਵਾ ਤਾਂ ਇਹਨੂੰ ਕਹਿੰਦੇ ਆ ਸਟੈਂਡ ਅਲੋਨ ਕੰਪਿਊਟਰ। ਜਦੋਂ ਐਂ ਜੁੜ ਜਾਂਦੇ ਨੇ ਤਾਂ ਇਹਨੂੰ ਕੀ ਕਹਿੰਦੇ ਨੇ? ਇੱਕ ਨੈਟਵਰਕ ਬਣ ਗਿਆ, ਨੈਟਵਰਕਿੰਗ ਹੋ ਗਈ ਆ। ਇੱਕ ਕੀ ਬਣ ਗਿਆ? ਨੈਟਵਰਕ ਬਣ ਗਿਆ, ਕਿਉਂਕਿ ਇਹਦੇ ਵਿੱਚ ਨੈਟਵਰਕਿੰਗ ਹੋਈ ਹੋਈ ਆ। ਹੁਣ ਜਦੋਂ ਇੱਕ ਜਾਂ ਇੱਕ ਤੋਂ ਵੱਧ ਕੰਪਿਊਟਰ ਆਪਸ ਵਿੱਚ ਜੁੜੇ ਹੋਣ ਤਾਂ ਉਸ ਨੂੰ ਕੀ ਕਹਿੰਦੇ ਨੇ? ਨੈਟਵਰਕ। ਨੈਟਵਰਕ। ਹੁਣ ਇੰਟਰਨੈਟ ਕੀ ਹੁੰਦਾ? ਇੰਟਰਨੈਟ ਹੁੰਦਾ ਜਦੋਂ ਇੱਕ ਜਾਂ ਇੱਕ ਤੋਂ ਵੱਧ ਨੈਟਵਰਕ ਆਪਸ 'ਚ ਜੁੜ ਜਾਣ ਤਾਂ ਉਹਨੂੰ ਕੀ ਕਹਿੰਦੇ ਆ? ਇੰਟਰਨੈਟ। ਗੱਲ ਸਮਝ ਗਏ? ਜਦੋਂ ਇੱਕ ਜਾਂ ਇੱਕ ਤੋਂ ਵੱਧ ਕੰਪਿਊਟਰ ਆਪਸ 'ਚ ਜੁੜ ਗਏ ਤਾਂ ਕੀ ਬਣ ਗਿਆ? ਨੈਟਵਰਕ ਬਣ ਗਿਆ। ਜਦੋਂ ਇੱਕ ਜਾਂ ਇੱਕ ਤੋਂ ਵੱਧ ਨੈਟਵਰਕ ਆਪਸ 'ਚ ਜੁੜ ਗਏ ਤਾਂ ਕੀ ਬਣ ਗਿਆ? ਇੰਟਰਨੈਟ ਬਣ ਗਿਆ। ਬਿਲਕੁਲ ਠੀਕ ਆ। ਨੈਟਵਰਕਿੰਗ ਦੀ ਗੱਲ ਪਤਾ ਲੱਗ ਗਈ ਤੁਹਾਨੂੰ, ਸਮਝ ਗਏ? ਬਹੁਤ ਬਹੁਤ ਧੰਨਵਾਦ।